ਕੀ ਨਾਮ ਹੈ?
ਮੇਰਾ ਨਾਮ ਭਾਈ ਜਿੰਮੀ।
ਆਹ ਕਿਹੜਾ ਇਲਾਕਾ ਜੀ?
ਇਹ ਆਪਣਾ ਦਾਣਾ ਮੰਡੀ ਹੈ।
ਜੀ, ਅੱਗ ਲੱਗੀ ਹੈ ਜੀ, ਕਿਹੜੀ ਕਿਹੜੀ ਜਗ੍ਹਾ ਤੇ ਲੱਗੀ ਹੈ ਤੇ ਕੀ ਕਾਰਨ ਲੱਗਾ?
ਇਹ ਦਾਣਾ ਮੰਡੀ ਡੈਂਪ ਹੈਗਾ ਵਾ, ਉੱਥੇ ਅੱਗ ਲੱਗੀ ਆ। ਇਹ ਅੱਗ ਲੱਗਣ ਦਾ ਕਾਰਨ ਇੱਥੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਰਿਹਾ ਜਨਤਾ ਦਾ। ਆਹ ਜਿਹੜਾ ਪ੍ਰਦੂਸ਼ਣ ਜਾ ਰਿਹਾ, ਸਾਰਾ ਗੰਦ ਗੰਦਾ ਪ੍ਰਦੂਸ਼ਣ ਹੈਗਾ ਵਾ। ਇਹਦੇ ਨਾਲ ਘਰਾਂ ਘਰਾਂ 'ਚ ਬਿਮਾਰੀਆਂ ਜਾ ਰਹੀਆਂ ਜੇ ਤੇ ਸਰਕਾਰਾਂ ਨੇ ਅਜੇ ਵੀ ਕੁਛ ਕੀਤਾ ਨਹੀਂ ਇਹਦਾ। ਇਹ ਕਾਫੀ ਦੇਰ ਤੋਂ ਪਹਿਲਾਂ ਵੀ ਕਿ- ਜਿਹੜੀ ਸਰਕਾਰ ਆਉਂਦੀ, ਉਹ ਕਹਿੰਦੀ ਕਿ ਅਸੀਂ ਇੱਥੋਂ ਸੁਣਵਾਈ ਕਰਾਂਗੇ, ਪਰ ਸੁਣਵਾਈ ਨਹੀਂ ਬਿਲਕੁਲ ਵੀ ਹੋ ਰਹੀ।
ਇਹ ਕੂੜੇ ਦਾ ਡੰਪ ਹੈ ਜੀ?
ਹਾਂਜੀ, ਕੂੜੇ ਦਾ ਡੈਂਪ ਜੇ।
ਅੱਗ ਲੱਗਣ ਦਾ ਕੋਈ ਕਾਰਨ?
ਇਹਦੇ ਪਿੱਛੇ ਇਹਦੇ ਪਿੱਛੇ ਪੰਜ ਛੇ ਹੋਰ ਵੀ ਹੈਗੀਆਂ ਨੇ ਪਹਾੜੀਆਂ, ਜਿਨ੍ਹਾਂ ਦੇ ਅੱਗ ਨਹੀਂ ਬੁਝ ਸਕਦੀ। ਆਹ ਗੱਡੀ ਆਈ ਹੁਣ, ਇਹਨਾਂ ਨੇ ਇੱਥੇ ਪ੍ਰੈਸ਼ਰ ਮਾਰਦਾ, ਪਰ ਪਿਛਲੀ ਸਾਈਡ ਜਿਹੜੇ ਪਹਾੜੀ ਹੈਗੇ ਆ, ਉਹਨਾਂ ਦੇ ਅੱਗ ਨਹੀਂ ਬੁਝੀ ਜੇ।
ਇਹ ਕਦੋਂ ਦੀ ਲੱਗੀ ਅੱਗ ਜੀ?
ਇਹਨੂੰ ਲੱਗੀ ਨੂੰ ਘੰਟਾ ਡੇਢ ਘੰਟਾ ਪਲੱਸ ਹੀ ਹੋ ਗਿਆ ਜੀ।
ਪ੍ਰਸ਼ਾਸਨ ਦਾ ਆਇਆ, ਦਮਕਲ ਵਿਭਾਗ ਦਾ ਕੋਈ ਆਇਆ ਜੀ ਅੱਗ ਦਾ?
ਅਜੇ ਕੋਈ ਸੁਣਵਾਈ ਥੋੜੀ ਹੋਈ ਜੀ।
ਨਹੀਂ, ਕਾਰਨ ਨਹੀਂ ਹਾਲ ਤੱਕ ਲੱਗਾ ਪਤਾ ਵੀ ਕਾਹਦੀ ਗੱਲੋਂ ਅੱਗ ਲੱਗੀ?
ਕਾਰਨ ਦਾ ਅਜੇ ਕੋਈ ਦੱਸਿਆ ਨਹੀਂ ਗਿਆ ਜੀ। ਕਾਰਨ ਦਾ ਇਹੀ ਲੱਗਦਾ ਵਾ ਕਿ ਜਾਂ ਕੋਈ ਇਹਦੀ ਸ਼ਰਾਰਤ ਹੈ ਜਿੱਦਾਂ ਹੁਣ ਵੋਟਾਂ ਆ ਰਹੀਆਂ, ਹੋ ਸਕਦਾ ਕਿਸੇ ਨੇ ਸਿਆਸਤ।
ਜੀ।
ਅੱਗੇ ਵੀ ਕਦੀ ਕਿ ਲਾਈ ਕਿਸੇ ਨੇ ਅੱਗ?
ਅੱਗੇ ਵੀ ਅੱਜ ਤੋਂ ਕਾਫੀ ਦੇਰ ਪਹਿਲਾਂ ਹੋਇਆ ਸੀ ਇੱਦਾਂ, ਕਾਰਨ ਹੋਇਆ ਸੀਗਾ, ਪਰ ਇੰਨਾ ਜ਼ਿਆਦਾ ਨਹੀਂ ਹੋਇਆ ਸੀ।
ਹਾਂ।
ਐਰਕਾ ਬਹੁਤ ਜ਼ਿਆਦਾ ਹੋਇਆ। ਇਹਨਾਂ ਨੁਕਸਾਨ ਨਹੀਂ ਪਹਿਲਾਂ ਕਦੀ ਸਿੱਧਾ ਹੋਇਆ ਜਿੱਦਾਂ ਹੁਣ ਹੋਏਗਾ। ਇਹ ਸਾਰਾ ਨੁਕਸਾਨ ਹੋਏਗਾ ਕਿਸੇ ਨਾ ਕਿਸੇ ਦਾ।
ਮੰਗ ਕੀ ਕਰਦੇ ਹੋ ਜੀ, ਕਿਉਂਕਿ ਤੁਸੀਂ ਇਲਾਕਾ ਵਾਸੀ ਹੋ?
ਮੰਗ ਅਸੀਂ ਇਹ ਕਰਦੇ ਕਿ ਇੱਥੇ ਆਹ ਡੰਪ ਚੁਕਾਇਆ ਜਾਵੇ, ਇੱਥੋਂ ਚੁਕਾਇਆ ਜਾਵੇ, ਸਾਫ਼ ਸਫਾਈ ਹੋ ਜੇ, ਸਭ ਵਧੀਆ ਹੋ ਜੇ, ਕਿ ਸਾਡੀ ਜਨਤਾ ਜਿਹੜੀ ਆ ਰਹਿਣ ਜੋ
ਇਲੈਕਸ਼ਨ ਡੰਪ ਦਾ ਮੁੱਦਾ ਉਠਾਇਆ ਜਾਂਦਾ, ਪਰ ਇਲੈਕਸ਼ਨ ਲੈ ਕੇ ਦਾ ਮੁੱਦਾ ਫਿਰ
ਭਾਈ ਕਹਿ ਦਿੰਦੇ ਆ ਕਹਿ ਦਿੰਦੇ ਆ ਕਿ ਅਸੀਂ ਕਰ ਦਾਂਗੇ, ਕੋਈ ਗੱਲ ਨਹੀਂ, ਐਰਕਾ ਆਵਾਂਗੇ ਅਸੀਂ, ਨਵੀਂ ਸਰਕਾਰ ਆਏਗੀ, ਤੁਹਾਡੀ ਸੁਣੀ ਜਾਏਗੀ, ਪਰ ਕੁਝ ਨਹੀਂ ਹੁੰਦਾ ਇੱਦਾਂ ਦਾ। ਸਿਰਫ ਸੁਣ ਕੇ ਬਾਅਦ ਵਿੱਚ ਗੱਲ ਸਰਕਾਰ ਬਦਲ ਜਾਂਦੀ ਆ, ਸਰਕਾਰ ਨਵੀਂ ਆਉਂਦੀ ਆ, ਚਾਰ ਦਿਨ ਰੌਲਾ ਹੁੰਦਾ ਵਾ, ਉਸ ਤੋਂ ਬਾਅਦ ਫੇਰ ਉਹ ਹਾਲ।
ਠੀਕ ਹੈ।